ਉਹ ਸਾਰੀ ਤਹਿਕੀਕਾਤ
ਜਿਹੜੇ ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਿਲਾਓ ਸਾਨੂੰ ਬਸ। ਸਾਡਾ ਡਰਾਈਵਰ ਮਿਲਾਓ, ਜਿਹੜਾ ਡਰਾਈਵਰ ਨੇ।
ਪਿੱਛੇ ਕਰ ਲਓ। ਇਦਾਂ ਨਹੀਂ, ਹੁਣ ਪਤਾ ਕੀ ਹੈ, ਹੁਣ ਤੁਸੀਂ
ਬੱਚੇ ਸਾਰੇ ਸਾਂਝੇ ਹੀ ਹੁੰਦੇ ਆ ਜੀ। ਸਾਰੇ ਬੱਚੇ ਸਾਂਝੇ ਹੀ ਹੁੰਦੇ ਆ।
ਉਹ ਰੁਕ ਜਾ ਇੱਕ ਮਿੰਟ ਯਾਰ, ਇੱਕ ਮਿੰਟ।
ਸਾਨੂੰ ਡਰਾਈਵਰ ਨੂੰ ਮਿਲਾਓ, ਕੌਣ ਹੈ ਉਹ? ਬੁਲਾਓ, 3 ਘੰਟੇ ਹੋ ਗਏ ਬਾਹਰ ਖੜੇ ਨੂੰ, ਸਾਲੀ ਸਾਡੇ ਤੋਂ ਗਲਤੀ ਹੋਈ ਹੈ।
ਯਾਰ, ਮੈਂ ਤੇਰੀ ਭਾਵਨਾ ਸਮਝਦਾ, ਪਰ ਆਪਾਂ ਕਾਨੂੰਨ ਮੁਤਾਬਕ।
ਇਹਨਾਂ ਨੇ ਕਾਨੂੰਨ ਹੱਥ ਦਿੱਤਾ ਵਾ। ਕਾਨੂੰਨ ਕੀ ਕਰੂਗਾ? ਇਹਨਾਂ ਤੇ ਕਾਰਵਾਈ ਕਰੋ। ਨਹੀਂ, ਇਹ ਚੰਗਾ ਕਰਦੇ ਪਏ।
ਓ ਭਾਈ ਸਾਹਿਬ, ਹਲੋ, ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ, ਕਮਾਲ ਕਰਦਾ ਯਾਰ।
ਸਾਡੀ ਕੁੜੀ ਮਰੀ ਆ।
ਤੁਸੀਂ ਯਾਰ,
ਸਾਡੇ ਲੱਗ ਨਿਆਣੇ ਦੇ, ਉਹ ਨਹੀਂ ਬਰਦਾਸ਼ਤ ਹੁੰਦੀ, ਸਾਡੇ ਤਾਂ ਕੁੜੀ ਚਲੇ ਗਈ। ਗਈ ਆ ਸਾਡੀ। ਡਰਾਈਵਰ ਬੁਲਾਓ ਸਾਨੂੰ, ਕੌਣ ਆ? ਉੱਤੋਂ ਸਾਨੂੰ ਜੇਲ੍ਹ ਤੋਂ ਅੰਦਰ ਆ ਦਿੰਦੇ। ਉਹ ਡਰਾਈਵਰ ਬੁਲਾਓ, ਡਰਾਈਵਰ ਬੁਲਾਓ ਸੀਗਾ, ਡਰਾਈਵਰ ਬੁਲਾਓ। ਉਹਨੂੰ ਅਕਲ ਨਹੀਂ ਭੈਣ ਚੋਦ ਗੱਡੀ ਚਲਾਉਂਦੀ। ਨਿਆਣੇ ਦੇ ਮਾੜੀ ਸੱਟ ਲੱਗਦੀ ਨਾ, ਉਹ ਨਹੀਂ ਬਰਦਾਸ਼ਤ ਹੁੰਦੀ, ਤੁਸੀਂ ਕੁੜੀ ਮਾਰਦੀ।
ਬੱਚੀ ਜਿਹੜੀ ਹੈ ਬੱਸ ਥੱਲੇ ਆਈ ਸੀ ਉਸਦੇ
ਉਹਨਾਂ ਦੀ ਕੁੜੀ, ਉਹਨਾਂ ਨਾਲ ਮੈਂ ਗੱਲ
ਆਈ ਨਹੀਂ ਅੰਦਰ। ਹਾਂਜੀ, ਆਈ ਨਹੀਂ ਅੰਦਰ, ਆਈ ਨਹੀਂ, ਆਈ ਨਹੀਂ।
ਮੈਂ ਉਹਦੇ ਨਾਲ ਗੱਲ ਕਰਨੀ, ਮੈਂ ਉਹਦਾ ਮੂੰਹ ਦੇਖਣਾ, ਮੇਰੇ ਭਰਾ ਦਾ ਕੀ ਹਾਲ।
ਕਿਉਂ ਨਹੀਂ ਆਪਾਂ ਇਕੱਠੇ ਹੁੰਦੇ ਪਏ? ਠੀਕ ਹੈ ਨਾ? ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਹੋ, ਸਾਡੇ ਬੱਚੇ ਦਾ ਵੀ ਅੱਧਾ ਹੋਵੇ।
ਬਿਲਕੁਲ ਭਾਜੀ।
ਤੁਸੀਂ ਆਹ ਵੇਟ ਕਰਦੇ ਪਏ ਹੋ।
ਜਿੱਦਾਂ ਕਿ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਅਕਸਰ ਹੀ ਸਾਨੂੰ ਇਹ ਸਕੂਲ ਵੱਲੋਂ ਧਮਕੀਆਂ।
ਇਹ ਬੰਦਾ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦਾ। ਇਹ ਅਹੰਕਾਰ, ਇੰਨਾ ਅਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਅਹੰਕਾਰ ਇਹਦੇ ਵਿੱਚ ਵੜਿਆ ਹੋਇਆ ਹੈ।
ਭਾਈ, ਉਹ ਦੇਖੋ, ਸ਼ਰੇਆਮ ਸਕੂਲ ਦੇ ਕੈਮਰੇ ਵਾਇਰਿੰਗ ਵੀ ਕੱਟ ਦਿੱਤੀ ਗਈ ਹੈ। ਜਿਹੜੇ ਡੇਲੀ ਕੈਮਰੇ ਚੱਲਦੇ ਸੀ, 15 ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ। ਇਹ 'ਚ ਕੋਈ ਲਾਅ ਐਂਡ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਤੋਂ ਬਾਅਦ ਵੀ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ, ਤੁਸੀਂ ਦੇਖਿਆ ਹਾਦਸਾ?
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਗੱਲ ਹੈ।
ਇਹ ਜੀ ਇੱਥੇ ਦੀ ਗੱਲ ਹੈ, ਸਵੇਰੇ 8:30 ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਨਹੀਂ, ਮਤਲਬ ਕਿਸ ਤਰੀਕਾ ਬੱਚੇ ਖੇਲ ਰਹੀ ਸੀ ਜਾਂ ਬੱਚਾ?
ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਜਾ ਰਿਹਾ ਸੀ ਤੇ ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦੇ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ ਸੀ।
ਅੱਛਾ, ਤੇ ਇੱਕ ਹੀ ਬੱਚੇ?
ਇੱਕ ਜਿਹੜੀ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ ਤੇ ਉਹਦੇ ਫਾਦਰ ਦਾ ਨਾਮ ਅਰੁਣ ਸੂਦ ਹੈ ਜੀ, ਜੀਕੇ ਸਟੇਟ ਉਹ ਰਹਿੰਦੇ ਆ ਜੀ। ਔਰ ਸਾਡੇ ਵੱਲੋਂ ਜੀ ਅਸੀਂ 10:40 ਦੀ ਛੁੱਟੀ ਦਾ ਟਾਈਮ ਹੈ ਸਕੂਲ ਦਾ, ਅਸੀਂ ਜੀ ਇੱਥੇ ਗੇਟ ਖੜਕਾਉਂਦੇ ਰਹਿ ਗਏ, ਗੇਟ ਖੋਲ੍ਹਣਾ ਹੀ ਨਹੀਂ ਜੀ, ਤੁਸੀਂ ਖੜੇ ਰਹੋ, ਸਾਨੂੰ ਪਰਵਾਹ ਨਹੀਂ ਤੁਹਾਡੀ, ਤੁਸੀਂ ਖੜੇ ਰਹੋ। ਟੀਚਰਸ ਵੀ ਬਦਤਮੀਜ਼ੀ ਨਾਲ ਅੱਗੇ ਬੋਲਦੇ ਪਏ, ਗੇਟ ਮੈਨ ਤਾਂ ਚਲੇਗਾ ਉਧਰ, ਕਹਿੰਦਾ ਅਸੀਂ ਗੇਟ ਨਹੀਂ ਖੋਲ੍ਹਣਾ। ਫਿਰ ਜੇ ਹਾਰ ਕੇ ਜਦ ਪੇਰੈਂਟਸ ਵੱਲੋਂ ਗੇਟ ਖੜਕਾਇਆ ਗਿਆ ਕਿ ਸਾਡੇ ਬੱਚੇ ਦੱਸੋ ਕਿੱਥੇ, ਠੀਕ ਨੇ ਅੰਦਰ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਗੇਟ ਖੋਲ੍ਹਿਆ, ਫਿਰ ਅਸੀਂ ਅੰਦਰ ਆਏ। ਹੁਣ ਵੀ ਸਾਨੂੰ ਪਤਾ ਨਹੀਂ ਜੀ ਹਾਲੇ ਸਾਡੇ ਬੱਚੇ ਕਿੱਥੇ ਹੈ ਜੀ। ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸਕੂਲੋਂ, ਹੁਣ ਪਤਾ ਨਹੀਂ ਕਿੱਧਰ ਹੈ ਜੀ।
ਬੱਚੇ ਦਾ ਪਰਿਵਾਰ ਕਿੱਥੇ?
ਬੱਚੇ ਦਾ ਪਰਿਵਾਰ ਜੀ ਮੇਰੇ ਖਿਆਲ ਅੰਦਰ ਹੀ ਸਕੂਲ 'ਚ ਹੋਏਗਾ।
ਕੀ ਹੈ? ਕੀ ਮਾਮਲਾ ਕੀ ਹੈ ਪੂਰਾ?
ਜਿਹੜਾ ਸਵੇਰੇ 8:30 ਵਜੇ ਬੱਚੇ ਦੀ ਡੈਥ ਹੋਈ ਹੈ ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ।
ਅੱਛਾ, ਹਾਂ।
ਉਹਦੇ ਬੱਚਾ ਹੁਣ ਲੈ ਕੇ ਸੀਗੇ ਫੋਰਟਿਸ ਹਸਪੀਟਲ ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੇਖਦੇ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਦਾ ਸੀ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ?
ਬੱਚੇ ਡੈਥ ਹੋਈ।
ਖੇਲਦੇ ਹੋਏ ਦੀ ਸਰ ਹੋਈ ਹੈ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ ਸਕੂਲ ਦੇ ਅੰਦਰ।
ਹਾਂਜੀ। ਨਹੀਂ ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ ਕਿ ਕੋਈ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ?
ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਇਹ ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਇਹ ਸਕੂਲ ਦੀ ਸੀ, ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, 6-7 ਸਾਲ ਦੀ।